ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਤੇ ਅੱਜ ਅਸੀਂ ਗੱਲ ਕਰਾਂਗੇ ਬਵਾਸੀਰ ਅਤੇ ਬਿਆਈ ਦੇ ਜੋ ਰੋਗੀ ਨੇ, ਉਹਨਾਂ ਵਿੱਚ ਡਾਈਟ ਉਹਨਾਂ ਦੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤਾਂ ਜੋ ਉਹ ਇਸ ਬਿਮਾਰੀ ਤੋਂ ਥੋੜਾ ਰਿਲੀਫ ਪਾ ਸਕਣ। ਚੱਲਿਓ ਗੱਲ ਕਰਦੇ ਹਾਂ ਆਪਾਂ Diet for patients of piles and fissure। ਤੋ ਦੇਖੋ ਜੀ, ਪਹਿਲਾਂ ਉਹਨਾਂ ਨੇ ਫਰੂਟ ਕਿਹੜੇ ਕਿਹੜੇ ਲੈਣੇ ਆ, ਇਹ ਧਿਆਨ ਰੱਖੋ ਕਿ ਫਰੂਟਾਂ ਦੇ ਵਿੱਚ ਪਾਣੀ ਵਾਲੇ ਫਲ ਜ਼ਿਆਦਾ ਲੈਣੇ ਹੁੰਦੇ, ਜਿਵੇਂ ਕਿ ਪਪੀਤਾ, ਸੇਬ ਜਾਂ ਫਿਰ ਤੁਸੀਂ ਨਾਰੀਅਲ ਪਾਣੀ ਵੀ ਦੇ ਸਕਦੇ ਹੋ, ਠੀਕ ਹੈ। ਨਾਰੀਅਲ ਵਾਟਰ ਹੈ ਜਿਹੜਾ, ਉਹ ਵੀ ਦਿੱਤਾ ਜਾ ਸਕਦਾ, ਠੀਕ ਹੈ। ਜੇ ਆਪਾਂ ਗੱਲ ਕਰੀਏ ਜੂਸ ਦੀ, ਤੇ ਜੂਸ ਦੇ ਵਿੱਚ ਤਿੰਨ ਤਰ੍ਹਾਂ ਦੇ ਜੂਸ ਮੇਨਲੀ ਯੂਜ਼ ਕੀਤੇ ਜਾ ਸਕਦੇ ਆ: ਮੌਸਮੀ ਦਾ ਜੂਸ, ਅਨਾਨਾਸ ਤੇ ਅਨਾਰ ਦਾ ਜੂਸ। ਅਨਾਰ ਦਾ ਜੂਸ ਵੈਸੇ ਵੀ ਤੁਹਾਡੇ ਵਿੱਚ ਖੂਨ ਦੀ ਕਮੀ ਹੈ ਤਾਂ ਵੀ ਇਹ ਬਹੁਤ ਕੰਮ ਕਰਦਾ। ਤੇ ਇਹ ਗੰਨੇ ਦਾ ਜੂਸ, ਗੰਨੇ ਦਾ ਜੂਸ ਉਹਨਾਂ ਰੋਗੀਆਂ ਦੇ ਲਈ ਹੈ ਜਿਨ੍ਹਾਂ ਵਿੱਚ ਬਲੀਡਿੰਗ ਜ਼ਿਆਦਾ ਹੁੰਦੀ ਹੈ, ਠੀਕ ਹੈ। ਬਲੀਡਿੰਗ Piles ਦੇ ਰੋਗੀਆਂ ਦੇ ਵਿੱਚ ਗੰਨੇ ਦਾ ਜੂਸ ਵੀ ਦਿੱਤਾ ਜਾ ਸਕਦਾ। ਹੁਣ ਆਪਾਂ ਗੱਲ ਕਰਾਂਗੇ ਜੇਕਰ ਮਲ ਦੁਆਰ ਦੇ ਵਿੱਚ ਕੱਟ ਲੱਗ ਚੁੱਕਾ ਹੈ, ਕੱਟ ਮਤਲਬ ਕੋਈ ਦਰਾਰ ਪੈ ਚੁੱਕੀ ਹੈ, ਬਿਆਈ ਬਣ ਚੁੱਕੀ ਹੈ, ਜਿਹਨੂੰ ਆਪਾਂ ਫਿਸ਼ਰ ਵੀ ਕਹਿੰਦੇ ਹਾਂ, ਤਾਂ ਤੁਹਾਨੂੰ ਉੱਥੇ ਕੀ ਹੈ, ਆਹਾਰ ਹੈ ਜਿਹੜਾ ਉਹ ਹਲਕਾ ਹੀ ਰੱਖਣਾ ਪਏਗਾ। ਆਪਣਾ ਖਾਣਾ ਪੀਣਾ ਬਹੁਤ ਹਲਕਾ ਰੱਖਣਾ ਪਏਗਾ, ਜੋ ਕਿ ਈਜ਼ੀਲੀ ਪਚ ਜਾਵੇ ਤੇ ਈਜ਼ੀਲੀ ਪਚਣ ਦੇ ਕਰਕੇ ਜਿਹੜੀ ਤੁਹਾਡੀ ਲੈਟਰਿਨ ਹੈ ਉਹ ਈਜ਼ੀਲੀ ਪਾਸ ਹੋ ਜਾਏਗੀ, ਠੀਕ ਹੈ। ਤਾਂ ਤੁਸੀਂ ਕੀ ਖਾ ਸਕਦੇ ਹੋ? ਦਲੀਆ ਖਾ ਸਕਦੇ ਹੋ, ਦੇਸੀ ਘਿਓ ਉਹਦੇ ਵਿੱਚ ਥੋੜਾ ਜਿਹਾ ਐਡ ਕਰ ਲਓ, ਜਿਹਦੇ ਨਾਲ ਕੀ ਹੈ, ਜਿਹੜੀ ਲੁਬਰੀਕੇਸ਼ਨ ਹੋ ਜਾਂਦੀ ਹੈ ਇੰਟੈਸਟਾਈਨ ਦੀ ਤੇ ਤੁਹਾਡੀ ਜਿਹੜੀ ਅਗਨੀ ਹੈ, ਪੇਟ ਦੀ ਅਗਨੀ ਹੈ, ਉਹ ਤੇਜ਼ ਹੋ ਜਾਂਦੀ ਹੈ ਦੇਸੀ ਘਿਓ ਨਾਲ, ਠੀਕ ਹੈ। ਖਿਚੜੀ ਖਾਧੀ ਜਾ ਸਕਦੀ ਹੈ, ਠੀਕ ਹੈ। ਆਹਾਰ ਲੈਂਦੇ ਸਮੇਂ ਤੁਸੀਂ ਜਿਹੜਾ ਪਾਣੀ ਹੈ ਜਾਂ ਫਿਰ ਫਲੂਇਡ ਹੈ, ਕੁਝ ਲੋਕ ਕੀ ਹੈ, ਦੁੱਧ ਪੀਂਦੇ ਆ ਖਾਣਾ ਖਾਣ ਦੇ ਨਾਲ ਜਾਂ ਪਾਣੀ ਪੀਂਦੇ ਆ, ਤਾਂ ਤੁਸੀਂ ਉਹ ਨਾ ਤਾਂ ਬਹੁਤ ਜ਼ਿਆਦਾ ਲੈਣਾ ਤੇ ਨਾ ਹੀ ਬਹੁਤ ਘੱਟ ਲੈਣਾ। ਐਦਾਂ ਵੀ ਨਹੀਂ ਹੈਗਾ ਕਿ ਤੁਸੀਂ ਬਿਲਕੁਲ ਸੁੱਕੀਆਂ ਰੋਟੀਆਂ ਖਾਈ ਜਾਓ ਜਾਂ ਫਿਰ ਸੁੱਕਾ ਆਹਾਰ ਲਈ ਜਾਓ। ਉਹਦੇ ਵਿੱਚ ਤੁਸੀਂ ਇੱਕ ਦੋ ਘੁੱਟ ਪਾਣੀ ਦੇ ਲੈ ਸਕਦੇ ਹੋ। ਚਲੋ ਜੀ, ਫਿਸ਼ਰ ਦੇ ਜੋ ਪੇਸ਼ੈਂਟਸ ਹੈ, ਫਿਸ਼ਰ ਦੇ ਪੇਸ਼ੈਂਟਸ ਹੈ, ਜਿਨ੍ਹਾਂ ਦੇ ਵਿਆਈ ਹੋ ਜਾਂਦੀ ਹੈ, ਕੱਟ ਲੱਗ ਜਾਂਦਾ ਹੈ, ਮਲ ਦੁਆਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ, ਉਹਨਾਂ ਦੇ ਵਿੱਚ ਕੀ ਹੈ, ਬ੍ਰੈਡ ਤੇ ਮੈਦਾ ਇਹ ਬਹੁਤ ਜ਼ਿਆਦਾ ਘਾਤਕ ਸਿੱਧ ਹੋ ਸਕਦੇ। ਤੁਹਾਡਾ ਫਿਸ਼ਰ ਬਾਰ-ਬਾਰ ਹੁੰਦਾ ਰਹੂਗਾ ਜੇ ਤੁਸੀਂ ਬ੍ਰੈਡ ਤੇ ਮੈਦਾ ਦਾ ਪ੍ਰਯੋਗ ਕਰਦੇ ਹੋ। ਤੇ ਚਾਹ ਤੁਹਾਨੂੰ ਬਹੁਤ ਜ਼ਿਆਦਾ ਘੱਟ ਕਰਨੀ ਪਊਗੀ, ਕਿਉਂਕਿ ਇਹ ਪੇਟ ਦੇ ਵਿੱਚੋਂ ਪਾਣੀ ਸੁਕਾ ਦਿੰਦੀ ਹੈ ਤੇ ਤੁਹਾਡਾ ਮਲ ਹੈ ਜਿਹੜਾ ਉਹ ਸੁੱਕ ਜਾਂਦਾ, ਤੇ ਸੁੱਕੇ ਹੋਏ ਮਲ ਦੇ ਨਾਲ ਦੁਬਾਰਾ ਫਿਸ਼ਰ ਯਾਨੀ ਕਿ ਲੈਟਰਨ ਦੇ ਰਸਤੇ ਵਿੱਚ ਕੱਟ ਲੱਗਣ ਦਾ ਡਰ ਬਣਿਆ ਰਹਿੰਦਾ, ਠੀਕ ਹੈ। ਚਲੋ ਜੀ, ਅੱਗੇ ਗੱਲ ਕਰਦੇ ਹਾਂ।
ਨਾਨ ਵੈਜ, ਜੋ ਪੇਸ਼ੈਂਟ ਨਾਨ ਵੈਜ ਦਾ ਪ੍ਰਯੋਗ ਕਰਦੇ ਹੈ, ਨਾਨ ਵੈਜ ਦੇ ਵਿੱਚ ਜਿਵੇਂ ਕਿ ਚਿਕਨ ਵਗੈਰਾ ਦਾ ਪ੍ਰਯੋਗ ਕਰਦੇ ਹੈ, ਨਾਲ ਤੁਸੀਂ ਅਮਰੂਦ ਦਾ ਪ੍ਰਯੋਗ ਜਾਂ ਫਿਰ ਪਨੀਰ ਦਾ ਪ੍ਰਯੋਗ, ਇਹ ਤਿੰਨੇ ਚੀਜ਼ਾਂ ਤੋਂ ਪਰਹੇਜ਼ ਰੱਖਣਾ। ਨਾਨ ਵੈਜ ਕੀ ਹੈ, ਅੰਤੜੀ ਦੇ ਵਿੱਚ ਚਿਪਕ ਜਾਂਦਾ, ਇਸੇ ਕਰਕੇ ਇਸ ਦਾ ਪ੍ਰਯੋਗ ਨਹੀਂ ਕਰਨਾ। ਅਮਰੂਦ ਦੇ ਵਿੱਚ ਦਾਣੇ ਹੁੰਦੇ ਆ, ਜੋ ਬਿਆਈ ਦੇ ਰੋਗੀ ਆ ਉਹਨਾਂ ਦੇ ਵਿੱਚ ਦਾਣੇ ਤੁਹਾਨੂੰ ਕਸ਼ਟ ਦੇ ਸਕਦੇ ਆ, ਇਸੇ ਕਰਕੇ ਅਮਰੂਦ ਦਾ ਪ੍ਰਯੋਗ ਨਹੀਂ ਕਰਨਾ। ਪਨੀਰ ਪਚਣ ਦੇ ਵਿੱਚ ਬਹੁਤ ਜ਼ਿਆਦਾ ਭਾਰਾ ਹੋਣ ਕਰਕੇ ਇਹਦਾ ਪ੍ਰਯੋਗ ਨਹੀਂ ਕਰਨਾ। ਵੈਸੇ ਵੀ ਅੱਜ ਕੱਲ੍ਹ ਜੋ ਪਨੀਰ ਹੈ ਉਹ ਨਕਲੀ ਆ ਰਿਹਾ, ਤਾਂ ਤੁਸੀਂ ਇਹਦਾ ਗੁਰੇਜ਼ ਕਰੋ। ਅੰਜੀਰ, ਮੁਨੱਕਾ, ਇਹ ਬਹੁਤ ਹੀ ਲਾਹੇਵੰਦ ਹੋ ਸਕਦੀ ਹੈ ਤੁਹਾਡੇ ਲਈ। ਅੰਜੀਰ ਤੇ ਮੁਨੱਕਾ, ਦੇਖੋ ਅੰਜੀਰ ਦੇ ਵਿੱਚ ਆਇਰਨ ਦੀ ਬਹੁਤ ਮਾਤਰਾ ਪਾਈ ਜਾਂਦੀ ਹੈ, ਲੋਹੇ ਦੀ ਬਹੁਤ ਮਾਤਰਾ ਹੋਣ ਦੇ ਕਰਕੇ ਇਹਦੇ ਨਾਲ ਖੂਨ ਵਧੂਗਾ, ਨਾਲ ਨਾਲ ਕੀ ਹੈ ਤੁਹਾਡੇ ਵਿੱਚ ਬਹੁਤ ਜ਼ਿਆਦਾ ਤਾਕਤ ਆਏਗੀ। ਤੇ ਮੁਨੱਕਾ ਦੇ ਨਾਲ ਕੀ ਹੈ, ਤੁਹਾਡੀ ਜਿਹੜੀ ਇੰਟੈਸਟਾਈਨ ਹੈ ਉਹ ਲੁਬਰੀਕੇਟ ਰਹੇਗੀ, ਮਿੱਠਾ ਹੋਣ ਦੇ ਕਰਕੇ ਤੁਹਾਨੂੰ ਇਹ ਕਨਸਟੀਪੇਸ਼ਨ ਦੇ ਵਿੱਚ ਵੀ ਬਹੁਤ ਸਹਾਇਤਾ ਕਰਦਾ ਹੈ। ਖਾਸ ਕਰਕੇ ਬਲੀਡਿੰਗ Piles ਦੇ ਰੋਗੀਆਂ ਵਿੱਚ ਇਹ ਖਾਸ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕਰਦੇ ਆ। ਠੀਕ ਹੈ, ਚਲੋ ਜੀ ਅੱਗੇ ਆਪਾਂ ਦੇਖ ਲਈਏ ਐਨਲ ਫਿਸ਼ਰ। ਐਨਲ ਫਿਸ਼ਰ ਜਦੋਂ ਕੱਟ ਲੱਗ ਜਾਂਦਾ ਹੈ ਜਾਂ ਫਿਰ ਕਨਸਟੀਪੇਸ਼ਨ ਹੁੰਦੀ ਹੈ, ਤਾਂ ਜਿਹੜਾ ਇਹ ਲੈਟਰਨ ਦਾ ਰਸਤਾ ਬਣਾਇਆ ਹੋਇਆ ਹੈ ਤੇ ਲੈਟਰਨ ਦੇ ਰਸਤੇ ਦਾ ਜਿਹੜਾ ਪਹਿਲਾ ਹਿੱਸਾ ਸੁੱਕ ਜਾਂਦਾ ਹੈ। ਠੀਕ ਹੈ, ਤਾਂ ਹੁਣ ਤੁਸੀਂ ਇਹਦੇ ਵਿੱਚ ਕੀ ਧਿਆਨ ਰੱਖਣਾ, ਤੁਸੀਂ ਲੈਟਰਨ ਦੇ ਰਸਤੇ ਦੀ ਹਰ ਰੋਜ਼ ਆਇਲਿੰਗ ਕਰਨੀ ਹੈ। ਆਇਲਿੰਗ ਮਤਲਬ ਜਾਤਿਆਦੀ ਤੇਲ ਦੀ ਪਿਚਕਾਰੀ ਹਰ ਰੋਜ਼ ਲੈਟਰਨ ਦੇ ਰਸਤੇ ਦੇ ਵਿੱਚ ਲਗਾਉਣੀ ਹੈ। ਠੀਕ ਹੈ, ਜਾਤਿਆਦੀ ਤੇਲ ਜੇਕਰ ਤੁਹਾਡਾ ਜ਼ਖਮ ਜਾਂ ਫਿਰ ਫਿਸ਼ਰ ਪੁਰਾਣਾ ਹੋ ਚੁੱਕਾ ਹੈ, ਪੁਰਾਣਾ ਫਿਸ਼ਰ ਹੈ, ਉਹਦੇ ਵਿੱਚ ਕੀ ਹੈ ਇਚਿੰਗ ਵਗੈਰਾ ਹੁੰਦੀ ਰਹਿੰਦੀ ਹੈ, ਹਲਕਾ ਫੁਲਕਾ ਪੇਨ ਕਦੇ ਕਦਾਈ ਹੁੰਦਾ, ਤਾਂ ਤੁਸੀਂ ਸਿਰਫ ਜਾਤਿਆਦੀ ਤੇਲ ਦਾ ਹੀ ਪ੍ਰਯੋਗ ਕਰਨਾ। ਪਰ ਜੇਕਰ ਤੁਸੀਂ ਹਾਲੇ ਤੁਹਾਡਾ ਫਿਸ਼ਰ ਨਵਾਂ ਹੈ ਤਾਂ ਥੋੜਾ ਜਿਹਾ ਤੁਸੀਂ ਉਹਦੇ ਵਿੱਚ ਕਸੀਸਾਦੀ ਤੇਲ ਵੀ ਮਿਕਸ ਕਰ ਸਕਦੇ ਹੋ, ਤਾਂ ਕਿ ਜਿਹੜਾ ਉਹ ਫਿਸ਼ਰ ਹੈ ਉਹਦੇ ਦੋਨੇ ਸਿਰਿਆਂ ਦੀ ਡੀਨਿਊਡੇਸ਼ਨ ਹੋ ਕੇ ਉਹ ਆਪਸ ਵਿੱਚ ਚੰਗੀ ਤਰ੍ਹਾਂ ਜੁੜ ਜਾਣ। ਠੀਕ ਹੈ, ਚਲੋ ਅੱਗੇ ਗੱਲ ਕਰਦੇ ਹਾਂ ਜੀ। ਦੇਖੋ ਜਾਤਿਆਦੀ ਤੇਲ ਪਾਉਣ ਦੇ ਦੋ ਫਾਇਦੇ ਹੁੰਦੇ ਆ, ਇੱਕ ਤਾਂ ਕਠੋਰ ਮਲ ਹੈ ਜਿਹੜਾ ਉਹ ਬਿਲਕੁਲ ਆਸਾਨੀ ਨਾਲ ਨਿਕਲ ਜਾਂਦਾ, ਤੇ ਦੂਸਰਾ ਜਿਹੜਾ ਇਹ ਜਾਤਿਆਦੀ ਤੇਲ ਹੈ ਇਹ ਜ਼ਖਮਾਂ ਨੂੰ ਭਰਨ ਦੀ ਇੱਕ ਬੈਸਟ ਦਵਾਈ ਹੈ। ਬਹੁਤ ਸਾਰੇ ਡਾਕਟਰ ਇਹਨੂੰ ਨਹੀਂ ਦੱਸਦੇ, ਪਰ ਇਹ ਆਯੁਰਵੇਦਾ ਦੇ ਵਿੱਚ ਜਾਤਿਆਦੀ ਤੇਲ ਹੈ ਜੋ ਉਹ ਜ਼ਖਮਾਂ ਨੂੰ ਭਰਨ ਦੀ ਇੱਕ ਬੈਸਟ ਦਵਾਈ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਅੱਛਾ, ਤੁਸੀਂ ਸਿਟਜ਼ ਬਾਥ ਲੈਣੀ ਹੈ। ਸਿਟਜ਼ ਬਾਥ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਹਰ ਇੱਕ ਪੇਸ਼ੈਂਟ ਨੂੰ ਪਤਾ ਹੁੰਦਾ ਹੈ ਕਿ ਸਿਟਜ਼ ਬਾਥ ਉਹਦੇ ਲਈ ਕਿੰਨੀ ਜ਼ਰੂਰੀ ਹੈ। ਤਾਂ ਸਿਟਜ਼ ਬਾਥ ਦੇ ਦੋ ਫਾਇਦੇ ਹੁੰਦੇ ਆ, ਇੱਕ ਤਾਂ ਸਾਫ਼ ਸਫਾਈ ਹੁੰਦੀ ਹੈ ਲੈਟਰਨ ਦੇ ਰਸਤੇ ਦੀ, ਕਿਉਂਕਿ ਉੱਥੇ ਜੇਕਰ ਜ਼ਖਮ ਹੈ ਤਾਂ ਉਹ ਤੁਸੀਂ ਕਿੰਨਾ ਮਰਜ਼ੀ ਸਾਫ਼ ਕਰ ਲਓ ਉਹ ਨਹੀਂ ਸਾਫ਼ ਹੋਏਗਾ, ਪਰ ਜਦੋਂ ਤੁਸੀਂ ਪਾਣੀ ਦੇ ਵਿੱਚ ਲਗਾਤਾਰ 20 ਤੋਂ 25 ਮਿੰਟ ਬੈਠੋਗੇ ਜਾਂ 10 ਮਿੰਟ ਵੀ ਬੈਠੋਗੇ ਤਾਂ ਉਹਦੀ ਸਾਫ਼ ਸਫਾਈ ਹੋ ਜਾਂਦੀ ਹੈ। ਤੇ ਦੂਸਰਾ ਕੀ ਹੈ, ਜਿਹੜੇ ਐਨਲ ਸਫਿੰਕਟਰਸ ਹੈ, ਲੈਟਰਨ ਦੇ ਰਸਤੇ ਦੇ ਮਾਸਪੇਸ਼ੀਆਂ ਨੇ, ਉਹ ਕੀ ਹੈ ਡਾਇਲੇਟ ਹੋ ਜਾਂਦੀ ਹੈ, ਹਲਕੀਆਂ ਫੁਲਕੀਆਂ ਡਾਇਲੇਟ ਹੋ ਜਾਂਦੀਆਂ, ਤੇ ਜਿਹੜੇ ਲੈਟਰਨ ਦੇ ਰਸਤੇ ਦੇ ਮਸਲਸ ਨੇ, ਮਾਸਪੇਸ਼ੀਆਂ, ਉਹ ਥੋੜੀਆਂ ਜਿਹੀਆਂ ਰਿਲੈਕਸ ਕਰ ਜਾਂਦੀ ਹੈ। ਰਿਲੈਕਸ ਕਰਨ ਦੇ ਨਾਲ ਕੀ ਹੈ, ਜਿਹੜਾ ਪੇਨ ਹੈ ਉਹ ਪੇਨ ਬਹੁਤ ਜ਼ਿਆਦਾ ਘਟ ਜਾਂਦਾ ਹੈ। I hope ਇਹ ਡਾਈਟ ਚਾਰਟ ਤੇ ਇਹ ਹਦਾਇਤਾਂ ਤੁਹਾਨੂੰ ਬਹੁਤ ਹੀ ਲਾਹੇਵੰਦ ਰਹਿਣਗੀਆਂ। ਧੰਨਵਾਦ ਦੋਸਤੋ।